DD Punjabi ਦੇਖ ਰਹੇ ਪਿਆਰਿਓ ਦਰਸ਼ਕੋ, ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੇਸ਼ ਗੁਰੂਆਂ, ਸੰਤਾਂ, ਭਗਤਾਂ, ਰਿਸ਼ੀਆਂ, ਮੁਨੀਆਂ ਦਾ ਜਿੱਥੇ ਦੇਸ਼ ਹੈ, ਭਾਰਤ ਤਿਉਹਾਰਾਂ ਦਾ ਵੀ ਦੇਸ਼ ਹੈ। ਇੱਥੇ ਸਮੇਂ-ਸਮੇਂ ਦੇ ਨਾਲ ਹੈ ਦੁਸਹਿਰਾ, ਦੀਵਾਲੀ, ਹੋਲੀ, ਵਿਸਾਖੀ ਦਾ ਦਿਹਾੜਾ ਸਭੇ ਸਾਂਝੀਵਾਲਤਾ ਦਾ ਪ੍ਰਤੀਕ ਰੱਖਦੇ ਹੋਏ ਦੇਸ਼ ਵਾਸੀ ਸ਼ਰਧਾ ਭਾਵਨਾ ਦੇ ਨਾਲ ਹੈ ਮਨਾਉਂਦੇ ਨੇ। ਬਾਜਾਂ ਵਾਲੇ ਮਾਹੀ, ਜਿਹਨੇ 30 ਮਾਰਚ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਕਰ ਦਿੱਤੀ। ਕਲਗੀਧਰ ਪਾਤਸ਼ਾਹ ਨੇ ਪੰਥ ਨੂੰ ਅਭਿਆਸੀ ਬਣਾਇਆ, ਬਾਣੀ ਦਾ ਅਭਿਆਸੀ ਬਣਾਇਆ, ਸ਼ਬਦ ਦਾ ਅਭਿਆਸੀ ਬਣਾਇਆ, ਸ਼ਾਸਤਰਾਂ ਦਾ ਅਭਿਆਸੀ ਬਣਾਇਆ। ਕਲਗੀਧਰ ਪਾਤਸ਼ਾਹ ਨੇ ਇਹਨੂੰ ਰੰਗ ਦੇਣ ਦੇ ਲਈ ਹੈ 1700 ਈਸਵੀ ਦੇ ਵਿੱਚ ਹੈ ਹੋਲਾ ਮਹੱਲਾ ਖੇਡਣ ਦੇ ਲਈ ਹੈ ਇਲਾਕੇ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਸੀ ਨਾ, ਉਹਨਾਂ ਨੂੰ ਸੁਨੇਹੇ ਭੇਜੇ ਗਏ। ਸੁਨੇਹੇ ਭੇਜਣ ਤੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਹੈ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਲਾ ਮਹੱਲਾ ਖੇਡਣ ਦੇ ਲਈ ਹੈ ਇਉਂ ਵਹੀਰਾਂ ਘੱਤ ਦਿੱਤੀਆਂ।
ਹੋ ਚਿੱਠੀਆਂ ਲਿਖੀਆਂ ਗੁਰਾਂ ਨੇ, ਹਾਂ ਗੁਰਾਂ ਨੇ ਸੰਗਤਾਂ ਨੂੰ ਘੱਲੀਆਂ। ਚਿੱਠੀਆਂ ਲਿਖੀਆਂ ਗੁਰਾਂ ਨੇ, ਹਾਂ ਗੁਰਾਂ ਨੇ ਸੰਗਤਾਂ ਨੂੰ
ਘੱਲੀਆਂ।
ਹੋ ਖੁਸ਼ੀਆਂ ਦੇ ਫੁੱਲ ਮਹਿਕਣੇ, ਮਹਿਕਣੇ ਹੈ ਖਿੜੀਆਂ ਕਲੀਆਂ।
ਹੋ ਖੁਸ਼ੀਆਂ ਦੇ ਫੁੱਲ ਮਹਿਕਣੇ ਹਾਂ ਮਹਿਕਣੇ ਹੈ ਖਿੜੀਆਂ
ਕਲੀਆਂ।
ਹੋ ਨਜ਼ਰਾਂ ਕਰਕੇ ਸਿੱਖਾਂ ਤੇ, ਸਿੱਖਾਂ ਤੇ ਸਤਿਗੁਰੂ ਸਵਲੀਆਂ। ਹੋ ਨਜ਼ਰਾਂ ਕਰਕੇ ਸਿੱਖਾਂ ਤੇ, ਹਾਂ ਸਿੱਖਾਂ ਤੇ ਸਤਿਗੁਰੂ ਸਵਲੀਆਂ। ਹੋ ਹੁਕਮ ਬਜਾ ਕੇ ਗੁਰਾਂ ਦੇ, ਗੁਰਾਂ ਦੇ ਅਨੰਦਪੁਰ ਨੂੰ ਚੱਲੀਆਂ। ਹੋ ਹੁਕਮ ਬਜਾ ਕੇ ਗੁਰਾਂ ਦੇ, ਹਾਂ ਗੁਰਾਂ ਦੇ ਅਨੰਦਪੁਰ ਨੂੰ
ਚੱਲੀਆਂ।
ਹੋ ਖੇਡਾਂ ਸ਼ਹਿਰ ਰਚਾਉਣੀਆਂ, ਰਚਾਉਣੀਆਂ ਸਤਿਗੁਰੂ ਅਵਲੀਆਂ, ਸਤਿਗੁਰੂ ਅਵਲੀਆਂ, ਸਤਿਗੁਰੂ ਅਵਲੀਆਂ। ਹੋ ਹੋ ਹੋ।
ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਰੁਣਾਨਿਧ ਬਚਨ ਅਮੋਲਾ। ਕਲਗੀਧਰ ਬਾਜਾਂ ਵਾਲੇ ਮਾਹੀ ਦੇ ਕੋਲ ਹੈ, ਸੰਗਤਾਂ ਚਾਵਾਂ ਦੇ ਨਾਲ ਹੈ, ਹੋਲਾ ਮਹੱਲਾ ਖੇਡਣ ਦੇ ਲਈ ਹੈ। 1700 ਈਸਵੀ ਦੇ ਵਿੱਚ ਹੈ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੀਆਂ, ਬਾਜਾਂ ਵਾਲੇ ਮਾਹੀ ਦੇ ਦਿਦਾਰੇ ਕੀਤੇ ਨੇ। ਕਲਗੀਧਰ ਪਾਤਸ਼ਾਹ ਨੇ ਆਖਿਆ, ਖਾਲਸਾ ਆਓ ਮੈਂ ਤੁਹਾਨੂੰ ਜੁਝਾਰੂ ਬਣਾਉਣਾ ਏ, ਤੁਹਾਨੂੰ ਸ਼ਾਸਤਰ ਦੇ ਵਿੱਚ ਨਿਪੁੰਨ ਕਰਨਾ ਏ। ਕਲਗੀਧਰ ਪਾਤਸ਼ਾਹ ਨੇ ਪੰਥ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਹੋਲੇ ਤੋਂ ਭਾਵ ਹੈ ਹੱਲਾ, ਮਹੱਲੇ ਤੋਂ ਭਾਵ ਹੈ ਜਿਹੜੀ ਜਗ੍ਹਾ ਉਹ ਹੱਲਾ ਬੋਲਿਆ ਜਾਵੇ, ਯੁੱਧ ਵਾਲੀ ਜਿਹੜੀ ਜਗ੍ਹਾ ਹੁੰਦੀ ਹੈ, ਲੋਹਗੜ੍ਹ ਦਾ ਸਥਾਨ ਹੈ। ਕਲਗੀਧਰ ਪਾਤਸ਼ਾਹ ਨੇ ਉਹ ਸਥਾਨ ਨੂੰ ਚੁਣਿਆ। ਦੋ ਹਿੱਸਿਆਂ ਵਿੱਚ ਪੰਥ ਨੂੰ ਵੰਡਿਆ ਗਿਆ। ਇੱਕ ਹਿੱਸੇ ਨੂੰ ਸਤਿਗੁਰਾਂ ਨੇ ਕੇਸਰੀ ਪੁਸ਼ਾਕਾ ਪਹਿਨਾਇਆ ਗਿਆ, ਦੂਜੇ ਹਿੱਸੇ ਨੂੰ ਸਤਿਗੁਰਾਂ ਨੇ ਸਫੇਦ ਪੁਸ਼ਾਕਾ ਪਹਿਨਾਇਆ ਗਿਆ। ਉਹਨਾਂ ਨੂੰ ਸ਼ਾਸਤਰਧਾਰੀ ਬਣਾਇਆ ਗਿਆ। ਸਤਿਗੁਰ ਨੇ ਉਹਨਾਂ ਨੂੰ ਇੱਕ ਰੰਗਤ ਦੇਣ ਲਈ, ਕੱਲ੍ਹ ਨੂੰ ਜ਼ੁਲਮ ਦੇ ਨਾਲ ਟਾਕਰਾ ਕਰਨ, ਜ਼ਾਲਮ ਦੇ ਨਾਲ ਜੂਝਦੇ ਰਹਿਣ, ਸਤਿਗੁਰ ਨੇ ਦੋ ਹਿੱਸਿਆਂ ਵਿੱਚ ਵੰਡ ਕੇ ਖਾਲਸਾ ਪੰਥ ਨੂੰ ਉਹ ਲੋਹਗੜ੍ਹ ਦੇ ਮੈਦਾਨ ਦੇ ਉੱਤੇ ਟਾਕਰਾ ਕਰਨ ਲਈ, ਮਹੱਲਾ ਖੇਡਣ ਲਈ ਇਉਂ ਜੁਝਾਰੂ ਬਣਾ ਦਿੱਤਾ।
ਹੋ।
ਹੋ ਕਲਗੀ ਵਾਲੇ ਸਤਿਗੁਰ ਦਾ ਕੌਤਕ ਅਣਮੋਲਾ ਜੀ। ਹੋ ਕਲਗੀ ਵਾਲੇ ਸਤਿਗੁਰ ਦਾ ਕੌਤਕ ਅਣਮੋਲਾ ਜੀ।
ਹੋ ਕਲਗੀ ਵਾਲੇ ਸਤਿਗੁਰ ਦਾ ਕੌਤਕ ਅਣਮੋਲਾ ਜੀ। ਹੋ ਓ ਕਲਗੀ ਵਾਲੇ ਸਤਿਗੁਰ ਦਾ ਕੌਤਕ ਅਣਮੋਲਾ ਜੀ। ਆ ਸਤਿਗੁਰ ਕਲਗੀ ਵਾਲੇ ਸਤਿਗੁਰ ਦਾ ਕੌਤਕ ਅਣਮੋਲਾ ਜੀ।
ਹੋ ਦੋ ਭਾਗਾਂ ਵਿੱਚ ਵੰਡਿਆ ਹੋ ਦੋ ਭਾਗਾਂ ਵਿੱਚ ਵੰਡਿਆ ਸਿੰਘਾਂ ਦਾ ਟੋਲਾ ਈ। ਹੋ ਦੋ ਭਾਗਾਂ ਵਿੱਚ ਵੰਡਿਆ ਸਿੰਘਾਂ ਦਾ ਟੋਲਾ ਈ।
ਹੋ ਦੋ ਭਾਗਾਂ ਵਿੱਚ ਵੰਡਿਆ ਸਿੰਘਾਂ ਦਾ ਟੋਲਾ ਈ। ਹਾਂ, ਦੋ ਭਾਗਾਂ ਵਿੱਚ ਵੰਡਿਆ ਸਿੰਘਾਂ ਦਾ ਟੋਲਾ ਈ।
ਹੋ ਘੋੜੇ ਧੂੜੇ ਉਡਾਵਦੇ ਜਿਉਂ ਬਾਬ ਰੋਲਾ ਈ। ਹੋ ਘੋੜੇ ਧੂੜੇ ਉਡਾਵਦੇ ਜਿਉਂ ਬਾਬ ਰੋਲਾ ਈ।
ਹੋ ਪੈਂਦੇ ਨੇ ਯੂੰ ਟੁੱਟ ਕੇ, ਹੋ ਹੋ ਪੈਂਦੇ ਨੇ ਯੂੰ ਟੁੱਟ ਕੇ ਜੋ ਸੱਪ ਤੇ ਨਿਉਲਾ ਈ।
ਹਾਂ,
ਹੋ ਪੈਂਦੇ ਨੇ ਯੂੰ ਟੁੱਟ ਕੇ ਜੋ ਸੱਪ ਤੇ ਈ ਹੋ।
ਹੋ ਨਾਲ ਸਿੰਘਾਂ ਦੇ ਆ।
ਜਿਓ ਜਿਓ।
ਹੋ ਨਾਲ ਸਿੰਘਾਂ ਦੇ ਸਤਿਗੁਰੂ ਅੱਜ ਖੇਲੇ ਹੋਲਾ ਈ। ਹੋ ਨਾਲ ਸਿੰਘਾਂ ਦੇ ਸਤਿਗੁਰੂ ਅੱਜ ਖੇਲੇ ਹੋਲਾ ਈ। ਓ
ਹੋ ਛੱਡ ਜਕਾਰੇ ਸੂਰਮਿਆਂ ਪਾਇਆ ਥਰਥੋਲਾ ਈ। ਹੋ ਛੱਡ ਜਕਾਰੇ ਸੂਰਮਿਆਂ ਪਾਇਆ ਥਰਥੋਲਾ ਈ ਹੋ।
ਓ ਸ਼ੇਰ ਰਸੀਲੇ ਰੰਗਾਂ ਦੇ ਵਿੱਚ ਆ। ਹੋ ਸ਼ੇਰ ਰਸੀਲੇ ਰੰਗਾਂ ਦੇ ਵਿੱਚ ਰੰਗਿਆ ਚੋਲਾ ਈ। ਹੋ ਸ਼ੇਰ ਰਸੀਲੇ ਰੰਗਾਂ ਦੇ ਵਿੱਚ ਰੰਗਿਆ ਝੋਲਾ ਈ। ਓ
ਹੋ ਸ਼ੇਰ ਰਸੀਲੇ ਰੰਗਾਂ ਦੇ ਵਿੱਚ ਰੰਗਿਆ ਚੋਲਾ ਈ ਹੋ। ਓ ਸ਼ੇਰ ਰਸੀਲੇ ਰੰਗਾਂ ਦੇ ਵਿੱਚ ਰੰਗਿਆ ਚੋਲਾ ਈ। ਓ ਸ਼ੇਰ ਰਸੀਲੇ ਰੰਗਾਂ ਦੇ ਵਿੱਚ
ਰੰਗਿਆ ਚੋਲਾ ਈ, ਹੋ ਰੰਗਿਆ ਚੋਲਾ ਈ, ਹੋ ਰੰਗਿਆ ਚੋਲਾ ਈ। ਹੋ ਹੋ ਹੋ।
ਕਲਗੀਧਰ ਪਾਤਸ਼ਾਹ ਨੇ ਫਿਰ ਹੋਲਾ ਮਹੱਲਾ ਖੇਡ ਕੇ ਸਾਨੂੰ ਉਹ ਵੱਖਰਾ ਰੰਗ ਦਿੱਤਾ, ਵੱਖਰੀ ਰਹਿਤ ਦਿੱਤੀ। ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਤਿਸਕਾ ਚੇਰਾ। ਤੇ ਸਤਿਗੁਰਾਂ ਨੇ ਉਹ ਮਜੀਠੜਾ ਰੰਗ ਚਾੜਿਆ। ਆਓ ਫਿਰ ਸਿੱਖੀ ਦੇ ਵਾਰਸੋ, ਜਿਹੜਾ ਰੰਗ ਕਲਗੀਧਰ ਪਾਤਸ਼ਾਹ ਨੇ ਚਾੜਿਆ ਏ, ਸਿੱਖੀ ਦੇ ਵਾਰਸ ਬਣ ਕੇ ਸਿੱਖੀ ਨੂੰ ਪਾਲੀਏ, ਸਿੱਖੀ ਦੇ ਵਿੱਚ ਪੱਕੇ ਰਹੀਏ। ਢਾਡੀ ਜਥੇ ਕੋਲੋਂ ਸਰਬ ਨੂੰ ਸਾਂਭ ਲਓ ਸਿੱਖੀ ਦੇ ਵਾਰਸੋ, ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਓ ਸਾਂਭ ਲੋ ਸਿੱਖੀ ਦਿਓ ਵਾਰਸੋ,
ਉਹ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ,
ਹਾਂ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਮਹਿੰਗੇ ਮੁੱਲ ਦੀ। ਦੂਜੇ ਧਰਮਾਂ ਦਾ ਸਤਿਕਾਰ ਅਸੀਂ ਕਰਿਆ, ਧੱਕਾ ਮਜ਼ਲੂਮਾਂ ਨਾਲ ਕਦੇ ਵੀ ਨਾ ਜਰਿਆ।
ਸਾਰੇ ਧਰਮਾਂ ਦਾ ਸਤਿਕਾਰ ਅਸੀਂ ਕਰਿਆ, ਧੱਕਾ ਮਜਲੂਮਾਂ ਨਾਲ ਕਦੇ ਵੀ ਨਹੀਂ ਜਰਿਆ।
ਜਿਹੜੀ ਕੀਤੀ ਕੁਰਬਾਨੀ ਨੌਵੇਂ ਪਾਤਸ਼ਾਹ, ਜਿਹੜੀ ਕੀਤੀ ਕੁਰਬਾਨੀ ਨੌਵੇਂ ਪਾਤਸ਼ਾਹ,
ਹੋ ਕਿਵੇਂ ਜਾਂਦੀ ਮਨਾਂ ਵਿੱਚੋਂ ਭੁੱਲਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ,
ਮਿਲੀ ਸਰਦਾਰੀ ਮਹਿੰਗੇ ਮੁੱਲ ਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ।
ਹੋ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਮੀਰ ਮੰਨੂ ਜਦੋਂ ਬੜੇ ਜ਼ੁਲਮ ਕਮਾਏ ਸੀ, ਮਾਵਾਂ ਦੀਆਂ ਝੋਲੀਆਂ 'ਚ ਬੱਚੇ ਵੱਢ ਪਾਏ ਸੀ।
ਹੋ ਮੀਰ ਮੈਨੂੰ ਬੜੇ ਜਦੋਂ ਜ਼ੁਲਮ ਕਮਾਏ ਸੀ, ਮਾਵਾਂ ਦੀਆਂ ਝੋਲੀਆਂ 'ਚ ਬੱਚੇ ਵੱਢ ਪਾਏ ਸੀ।
ਉਹਨਾਂ ਝੱਲੇ ਸੀ ਤਸੀਹੇ ਹੱਸ ਹੱਸ ਕੇ, ਉਹਨਾਂ ਝੱਲੇ ਸੀ ਤਸੀਹੇ ਹੱਸ ਹੱਸ ਕੇ,
ਉਹ ਨੇਰੀ ਸੀਗੀ ਜ਼ੁਲਮਾਂ ਦੀ ਝੁੱਲਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ,
ਉਹ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ।
ਹਾਂ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਨਸ਼ਿਆਂ 'ਚ ਡੁੱਬਦੀਆਂ ਸਾਂਭ ਲੋ ਜਵਾਨੀਆਂ, ਕੌਮ ਲਈ ਸਿੰਘਾਂ ਕੀਤੀਆਂ ਨੇ ਕੁਰਬਾਨੀਆਂ।
ਉਹ ਨਸ਼ਿਆਂ 'ਚ ਡੁੱਬਦੀਆਂ ਸਾਂਭ ਲੋ ਜਵਾਨੀਆਂ, ਕੌਮ ਲਈ ਸਿੰਘਾਂ ਕੀਤੀਆਂ ਨੇ ਕੁਰਬਾਨੀਆਂ।
ਖੂਨ ਪੁੱਤਾਂ ਦਾ ਹੈ ਜੜਾ ਵਿੱਚ ਪਾ ਗਿਆ, ਖੂਨ ਪੁੱਤਾਂ ਦਾ ਹੈ ਜੜਾ ਵਿੱਚ ਪਾ ਗਿਆ।
ਉਹ ਮਹਿਕ ਖਿੜੀ ਫੁੱਲ ਦੀ, ਉਹ ਮਹਿਕ ਖਿੜੀ ਸਿੱਖੀ ਵਾਲੇ ਫੁੱਲ ਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ,
ਉਹ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ।
ਹਾਂ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਦੇਸ਼ ਕੌਮ ਲਈ ਗੋਰਾ ਸਰਬੰਸ ਵਾਰਿਆ, ਸ਼ੇਰ ਰਸੀਲੇ ਫੱਟ ਸੀਨੇ ਤੇ ਸਹਾਰਿਆ।
ਉਹ ਦੇਸ਼ ਕੌਮ ਲਈ ਗੁਰਾਂ ਸਰਵੰਸ ਵਾਰਿਆ, ਸ਼ੇਰ ਰਸੀਲੇ ਫੱਟ ਸੀਨੇ ਤੇ ਸਹਾਰਿਆ।
ਬਾਜਾਂ ਵਾਲਾ ਜੇ ਨਾ ਹੀਰੇ ਵਾਰਦਾ, ਬਾਜਾਂ ਵਾਲਾ ਜੇ ਨਾ ਹੀਰੇ ਵਾਰਦਾ।
ਹੋਣੀ ਸੀ ਸੁੰਨਤ ਸਾਰੀ ਕੁੱਲ ਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ,
ਉਹ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ,
ਸਾਂਭ ਲੋ ਸਿੱਖੀ ਦਿਓ ਵਾਰਸੋ।
ਉਹ ਮਿਲੀ ਸਰਦਾਰੀ ਮਹਿੰਗੇ ਮੁੱਲ ਦੀ।
ਮੁੱਲ ਦੀ ਵਾਹਿਗੁਰੂ।
ਵਾਲਾ ਤਾਜਾਂ ਵਾਲਾ ਸੋਹਣੀਆਂ ਆਵਾਜ਼ਾਂ ਵਾਲਾ ਮੇਰਾ ਸਤਿਗੁਰੂ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸਿੰਘਾਂ ਦੇ ਜਥੇ ਬਣਾ ਕੇ ਦੋਵਾਂ ਦੇ ਆਪਸ ਵਿੱਚ ਹੀ ਤਲਵਾਰਾਂ ਦੇ ਜੌਹਰ ਕਰਾ ਕੇ ਹੋਲਾ ਮਹੱਲਾ ਖੇਡਿਆ ਗਿਆ। 7 ਦਿਨਾਂ ਸੰਗਤਾਂ ਚਾਵਾਂ ਦੇ ਨਾਲ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਲਾ ਖੇਡਦੀਆਂ ਰਹੀਆਂ। ਜਿਹੜੇ ਜਰਨੈਲ ਜੇਤੂ ਹੁੰਦੇ ਸੀ, ਕਲਗੀਧਰ ਪਾਤਸ਼ਾਹ ਉਹਨਾਂ ਨੂੰ ਇਨਾਮ ਦਿੰਦੇ, ਉਹਨਾਂ ਨੂੰ ਸਿਰਪਾਉ ਦੀਆਂ ਬਖਸ਼ਾਂ ਹੁੰਦੀਆਂ। 7 ਦਿਨ ਰੋਜ਼ ਲੋਹਗੜ੍ਹ ਦੇ ਸਥਾਨ ਦੇ ਉੱਤੇ ਟੋਲੇ ਬਣਾ ਬਣਾ ਕੇ ਉਹਨਾਂ ਦੇ ਆਪਸੀ ਯੁੱਧ ਹੈ ਕਲਗੀਧਰ ਪਾਤਸ਼ਾਹ ਕਰਾਉਂਦੇ ਨੇ। 7 ਦਿਨ ਤੋਂ ਬਾਅਦ ਸਤਿਗੁਰਾਂ ਨੇ ਫਿਰ ਨਿਹੰਗ ਫੌਜਾਂ ਨੇ ਉੱਥੇ ਮਹੱਲਾ ਖੇਡਿਆ, ਸੰਗਤਾਂ ਨੇ ਤਲਵਾਰਾਂ ਦੇ ਜੌਹਰ ਦਿਖਾਏ, ਕੀਲਾ ਪਟਾਈ ਹੋਈ ਹੈ, ਨੇਜੇਬਾਜੀ ਦੇ ਜੌਹਰ ਦਿਖਾਏ ਗਏ। ਅੱਜ ਵੀ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਏ, ਉਹ ਅਨੰਦਪੁਰ ਸਾਹਿਬ ਦੀ ਧਰਤੀ ਹੈ ਜਿੱਥੇ ਕਲਗੀਧਰ ਪਾਤਸ਼ਾਹ ਨੇ ਹੋਲਾ ਖੇਡਿਆ। ਉਹ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾਂਦੇ ਨੇ ਚਾਵਾਂ ਦੇ ਨਾਲ ਹੈ। ਸੰਗਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਹੋਲਾ ਮਹੱਲਾ ਖੇਡਦੀਆਂ ਨੇ ਤੇ ਨਾਲ ਹੈ ਗੁਲੇਲ ਹੈ ਜਿਹੜਾ ਸੰਗਤਾਂ ਦੇ ਉੱਤੇ ਰੰਗ ਪਾਇਆ ਜਾਂਦਾ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਸਾਨੂੰ ਇੱਕ ਉਹ ਰੰਗ ਦੇ ਵਿੱਚ ਰੰਗਿਆ ਕਿ ਜਿਹੜਾ ਮਜੀਠੜਾ ਰੰਗ ਸੀ, ਜਿਹੜਾ ਕਦੇ ਉਤਰਿਆ ਨਹੀਂ, ਤੇ ਉਹ ਰੰਗ ਨੂੰ ਚਾੜਨ ਵਾਸਤੇ ਸੰਗਤਾਂ ਅੱਜ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਹੋਲਾ ਖੇਡਦੀਆਂ ਨੇ, ਜਿੱਥੇ ਦੁਨਿਆਵੀ ਰੰਗ ਗੁਲਾਲ ਵਖੇਰਿਆ ਜਾਂਦਾ ਹੈ, ਮਜੀਠੜਾ ਰੰਗ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸੰਗਤਾਂ ਲੈ ਕੇ ਆਉਂਦੀਆਂ ਨੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਵੀ ਸੰਗਤਾਂ ਇਉਂ ਹੋਲਾ ਮਹੱਲਾ ਖੇਡਦੀਆਂ ਨੇ।
ਹੋ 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 ਹੋ। ਹੋਲਾ ਮੱਲਾ ਸਾਰੀ ਸੰਗਤ ਮਨਾਵੇ,
ਗੁਰਾਂ ਦੀ ਅਪਾਰ ਕਿਰਪਾ,
ਹੋਲਾ ਮੱਲਾ ਸਾਰੀ ਸੰਗਤ ਮਨਾਵੇ,
ਗੁਰਾਂ ਦੀ ਅਪਾਰ ਕਿਰਪਾ,
ਕਿਰਪਾ ਗੁਰਾਂ ਦੀ ਅਪਾਰ ਕਿਰਪਾ ਹੋ। ਹੋ ਬਾਜਾਂ ਵਾਲੇ ਗੁਰਾਂ ਕੀਤਾ ਕੌਤਕਿਆ ਮੋਲਾ ਜੀ,
ਅਨੰਦਪੁਰ ਸਾਹਿਬ ਹੈ ਮਨਾਇਆ ਗੁਰਾਂ ਹੋਲਾ ਜੀ।
ਬਾਜਾਂ ਵਾਲੇ ਗੁਰਾਂ ਕੀਤਾ ਕੌਤਕਿਆ ਮੋਲਾ ਜੀ,
ਅਨੰਦਪੁਰ ਸਾਹਿਬ ਹੈ ਮਨਾਇਆ ਗੁਰਾਂ ਹੋਲਾ ਜੀ।
ਗੁਰੂ ਸਿੰਘਾਂ ਨਾਲ ਰੌਣਕਾਂ ਵਧਾਵੇ,
ਗੁਰਾਂ ਦੀ ਅਪਾਰ ਕਿਰਪਾ,
ਹੋਲਾ ਮੱਲਾ ਸਾਰੀ ਸੰਗਤ ਮਨਾਵੇ,
ਗੁਰਾਂ ਦੀ ਅਪਾਰ ਕਿਰਪਾ,
ਹੋਲਾ ਮੱਲਾ ਸਾਰੀ ਸੰਗਤ ਮਨਾਵੇ,
ਗੁਰਾਂ ਦੀ ਅਪਾਰ ਕਿਰਪਾ, ਕਿਰਪਾ
ਹੋ ਗੁਰਾਂ ਦੀ ਅਪਾਰ ਕਿਰਪਾ ਹੋ। ਹੋ ਹੋਲਾ ਏ ਮਨਾਇਆ ਹੋਲੀ ਰੰਗਾਂ ਵਾਲੀ ਖਾਲਸਾ,
ਖਿੱਚਦਾ ਤਿਆਰੀ ਏ ਤਾਂ ਜੰਗਾਂ ਵਾਲੀ ਖਾਲਸਾ।
ਹੋ ਹੋਲਾ ਏ ਮਨਾਇਆ ਹੋਲੀ ਰੰਗਾਂ ਵਾਲੀ ਖਾਲਸਾ,
ਖਿੱਚਦਾ ਤਿਆਰੀ ਏ ਤਾਂ ਜੰਗਾਂ ਵਾਲੀ ਖਾਲਸਾ।
ਹੋ ਤਿੱਗਾ ਢਾਲਾਂ ਡੰਡੇ ਤੀਰ ਖੜਕਾਵੇ,
ਜੀ ਗੁਰਾਂ ਦੀ ਅਪਾਰ ਕਿਰਪਾ,
ਹੋਲਾ ਮੱਲਾ ਸਾਰੀ ਸੰਗਤ ਮਨਾਵੇ,
ਜੀ ਗੁਰਾਂ ਦੀ ਅਪਾਰ ਕਿਰਪਾ,
ਹੋਲਾ ਮੱਲਾ ਸਾਰੀ ਸੰਗਤ ਮਨਾਵੇ,
ਗੁਰਾਂ ਦੀ ਅਪਾਰ ਕਿਰਪਾ,
ਕਿਰਪਾ ਗੁਰਾਂ ਦੀ ਅਪਾਰ ਕਿਰਪਾ ਹੋ।
ਉਹ ਜ਼ੁਲਮਾਂ ਨਾਲ ਟੱਕਰਾ ਕਰਾਇਆ ਦਸ਼ਮੇਸ਼ ਨੇ।
ਇਸ ਰਾਹੇ ਸਿੰਘਾਂ ਨੂੰ ਹੈ ਪਾਇਆ ਦਸ਼ਮੇਸ਼ ਨੇ।
ਉਹ ਜ਼ੁਲਮਾਂ ਦਾ ਟਾਕਰਾ ਕਰਾਇਆ ਦਸ਼ਮੇਸ਼ ਨੇ।
ਖਾਲਸੇ ਨੂੰ ਇਸ ਰਾਹੇ ਪਾਇਆ ਦਸ਼ਮੇਸ਼ ਨੇ।
ਪਿਆ ਗੱਤਕੇ ਦੇ ਜੋਹਰ ਦਿਖਾਵੇ।
ਗੁਰਾਂ ਦੀ ਅਪਾਰ ਕਿਰਪਾ।
ਹੋਲਾ ਮਹੱਲਾ ਸਾਰੀ ਸੰਗਤ ਮਨਾਵੇ।
ਗੁਰਾਂ ਦੀ ਅਪਾਰ ਕਿਰਪਾ।
ਹੋਲਾ ਮਹੱਲਾ ਸਾਰੀ ਸੰਗਤ ਮਨਾਵੇ।
ਗੁਰਾਂ ਦੀ ਅਪਾਰ ਕਿਰਪਾ, ਕਿਰਪਾ।
ਹੋ ਗੁਰਾਂ ਦੀ ਅਪਾਰ ਕਿਰਪਾ ਹੋ। ਅਨੰਦਪੁਰ ਸਾਹਿਬ ਸ਼ਮਸ਼ੇਰ ਆਉਣ ਸੰਗਤਾਂ।
ਗੁਰੂ ਦੀਆਂ ਖੁਸ਼ੀਆਂ ਹੈ ਫੇਰ ਪਾਉਣ ਸੰਗਤਾਂ।
ਅਨੰਦਪੁਰ ਸਾਹਿਬ ਸ਼ਮਸ਼ੇਰ ਆਉਣ ਸੰਗਤਾਂ।
ਗੁਰਾਂ ਦੀਆਂ ਖੁਸ਼ੀਆਂ ਹੈ ਫੇਰ ਪਾਉਣ ਸੰਗਤਾਂ।
ਜੋ ਵੀ ਆਮਦਾ ਰਸੀਲੇ ਗੁਣ ਗਾਵੇ।
ਗੁਰਾਂ ਦੀ ਅਪਾਰ ਕਿਰਪਾ।
ਹੋਲਾ ਮਹੱਲਾ ਸਾਰੀ ਸੰਗਤ ਮਨਾਵੇ।
ਗੁਰਾਂ ਦੀ ਅਪਾਰ ਕਿਰਪਾ।
ਹੋਲਾ ਮਹੱਲਾ ਸਾਰੀ ਸੰਗਤ ਮਨਾਵੇ।
ਗੁਰਾਂ ਦੀ ਅਪਾਰ ਕਿਰਪਾ।
ਕਿਰਪਾ, ਉਹ ਗੁਰਾਂ ਦੀ ਅਪਾਰ ਕਿਰਪਾ, ਕਿਰਪਾ, ਗੁਰਾਂ ਦੀ ਅਪਾਰ ਕਿਰਪਾ ਹੋ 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 ਹੋ।
ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਜਿੱਥੇ ਕਲਗੀਧਰ ਪਾਤਸ਼ਾਹ ਨੇ ਹੋਲਾ ਮਹੱਲਾ ਖੇਲਿਆ, ਸਾਨੂੰ ਇੱਕ ਉਹ ਰੰਗ ਵਿੱਚ ਰੰਗ ਕੇ ਗਏ ਐ ਕਿ ਦੁਨੀਆ ਦੇ ਰੰਗਾਂ ਨਾਲੋਂ ਦੂਰ ਰਹਿ ਕੇ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ, ਦੇਵ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ।
ਦਾਗਾ।
ਉਹ ਮਜੀਠੜਾ ਰੰਗ ਹੈ ਜਿਹੜਾ ਉਹ ਸੱਜਣ ਨੇ ਸਾਨੂੰ ਚਾੜਿਆ ਤੇ ਦੁਨੀਆ ਦੇ ਕੱਚੇ ਰੰਗਾਂ ਦੇ ਨਾਲ ਨਾਲ ਆਪਣੇ ਸਰੀਰ ਦੇ ਉੱਤੇ ਉਹ ਰੰਗ ਚਾੜ ਦਿੱਤਾ ਕਿ ਇਨਸਾਨ ਇਹ ਰੰਗ ਨੂੰ ਚਾੜ ਕੇ ਉਹ ਰੱਬ ਦੇ ਦਰ ਤੇ ਨਾਲ ਪ੍ਰਵਾਨ ਹੋ ਜਾਵੇ। ਕਰੋ ਇੰਨੀ ਕੁ ਹਾਜ਼ਰੀ ਪ੍ਰਵਾਨ। ਧੰਨਵਾਦ ਕਰਾਂ ਸਮੁੱਚੀ ਮੈਨੇਜਮੈਂਟ DD Punjabi ਦਾ, ਜਿਨ੍ਹਾਂ ਨੇ ਢਾਡੀ ਜਥੇ ਨੂੰ ਸਮੇਂ-ਸਮੇਂ ਦੇ ਨਾਲ ਨਿਵਾਜਦੇ ਨੇ। ਤੁਹਾਡਾ ਆਪਣਾ ਢਾਡੀ ਜਥਾ ਗਿਆਨੀ ਬਲਵੀਰ ਸਿੰਘ ਰਸੀਲਾ, ਗੋਲਡ ਮੈਡਲ ਢਾਡੀ ਸ਼੍ਰੀ ਚਮਕੌਰ ਸਾਹਿਬ ਵਾਲੇ ਦੀ। ਕਰੋ ਇੰਨੀ ਕੁ ਹਾਜ਼ਰੀ ਪ੍ਰਵਾਨ, ਬਖਸ਼ੋ ਛੁੱਟੀਆਂ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।